ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਚੋਣਾਂ ਵਾਲੀ ਫਰਾਕ ਦੀ ਕਟਿੰਗ ਤੇ ਸਟਿਚਿੰਗ। ਨਾਲ ਹੀ ਇਹਦੇ ਮੈਂ ਸਲੀਵ ਦੇ ਉੱਤੇ ਡਿਜ਼ਾਈਨ ਪਾਇਆ ਆ ਔਰ ਨਾਲ ਪਲਾਜੋ ਵੀ ਬਣਾਇਆ ਹੈ। ਸਾਰੀਆਂ ਚੀਜ਼ਾਂ ਦੀ ਕਟਿੰਗ ਤੇ ਸਟਿਚਿੰਗ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਦੇਖੋ, ਮੇਰੇ ਕੋਲ ਜਿਹੜਾ ਕੱਪੜਾ ਇਹਦਾ ਬਾਰ ਕਾਫੀ ਵੱਡਾ ਆ, 28 ਇੰਚ ਇਹਦਾ ਬਾਰ ਆ ਤੇ ਇਹ ਆਪਣੇ ਕੋਲ 3 ਮੀਟਰ ਕੱਪੜਾ ਆ ਤੇ ਆਪਾਂ 11 ਤੋਂ 12 ਸਾਲ ਦੇ ਬੱਚੇ ਦਾ ਇਹ ਬਣਾਉਂਦੇ ਪਏ ਆ, ਠੀਕ ਆ। ਤੇ ਤੁਸੀਂ ਆਪਣੇ ਨਾਪ ਦੇ ਅਕੋਰਡਿੰਗ ਬਣਾ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਮੈਂ ਕੱਪੜੇ ਨੂੰ ਡਬਲ ਫੋਲਡ ਵਿੱਚ ਹੀ ਵਿਛਾਇਆ ਆ ਔਰ ਇਸ ਤਰੀਕੇ ਦੇ ਨਾਲ ਇੱਕ ਵਾਰ ਆਪਾਂ ਇਹਨੂੰ ਹੋਰ ਫੋਲਡ ਕਰ ਲਾਂਗੇ ਔਰ ਮਤਲਬ ਫੋਰ ਫੋਲਡ ਵਿੱਚ ਕਰਕੇ ਉਸ ਤੋਂ ਬਾਅਦ ਆਪਾਂ ਆਪਣੇ ਫਰਾਕ ਦੀ ਉੱਪਰ ਵਾਲੀ ਬਾਡੀ ਕਟਿੰਗ ਕਰਨੀ ਆ, ਠੀਕ ਆ। ਜਿਹੜਾ ਫਰਾਕ ਦਾ ਟੌਪ ਪਾਰਟ ਹੁੰਦਾ ਹੈ ਉੱਪਰੋਂ, ਇੱਥੇ ਮੈਂ 14 ਇੰਚ ਤੇ ਕੱਪੜੇ ਦੀ ਕਟਾਈ ਕੀਤੀ ਆ। ਦੇਖੋ, 14 ਇੰਚ ਦੇ ਨਿਸ਼ਾਨ ਲਗਾ ਲਿਆ, ਇੱਕ ਨਿਸ਼ਾਨ ਇੱਥੇ ਲਗਾ ਲਿਆ, ਇੱਕ ਨਿਸ਼ਾਨ ਮੈਂ ਲਗਾ ਲਿਆ ਅਗਲੀ ਸਾਈਡ ਤੇ। ਤੇ ਇਹ ਤੋਂ ਬਾਅਦ ਮੈਂ ਇੱਥੋਂ ਕੱਪੜੇ ਦੀ ਕਰਤੀ ਕਟਿੰਗ। ਤੇ ਮੈਨੂੰ ਇੰਨਾ ਕੱਪੜਾ ਨਹੀਂ ਚਾਹੀਦਾ, ਥੋੜਾ ਕੱਪੜਾ ਆਪਣਾ ਵੱਧ ਜਾਣਾ ਹੈ ਬਾਡੀ ਕਟਿੰਗ ਕਰਨ ਤੇ, ਕਿਉਂਕਿ ਬੱਚਾ ਸਲਿਮ ਆ, ਪਤਲਾ ਆ, ਇਸ ਕਰਕੇ। ਤੇ ਦੇਖੋ, ਇੱਥੋਂ ਆਪਾਂ ਇਹਨੂੰ ਫੋਲਡ ਕਰਕੇ ਤੇ ਬੱਚੇ ਦੀ ਜਿਹੜੀ ਛਾਤੀ ਆ ਉਹਦੇ ਅਕੋਰਡਿੰਗ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। 17 ਇੰਚ ਛਾਤੀ ਆ ਤੇ ਆਪਾਂ 19-20 ਇੰਚ ਕੱਪੜਾ ਇੱਥੇ ਆਪਾਂ ਨੂੰ ਚਾਹੀਦਾ ਹੈ। 20 ਇੰਚ ਤੱਕ ਆਪਾਂ ਰੱਖ ਕੇ ਫਿਰ ਇੱਕ ਫੋਲਡ ਹੋਰ ਕਰ ਲਿਆ, ਐਕਸਟਰਾ ਕੱਪੜੇ ਦੀ ਕਟਿੰਗ ਕਰ ਲਈ। ਤੀਰਾ ਇਹਦਾ ਰੱਖਿਆ ਆ ਮੈਂ 7 ਇੰਚ, ਦੇਖੋ ਇੱਥੋਂ 7 ਇੰਚ ਤੀਰਾ ਤੇ 7.5 ਇੰਚ ਮੈਂ ਇਹਦੇ ਮੋਢੇ ਰੱਖੇ ਆ, ਕਿਉਂਕਿ ਬੱਚਾ ਸਲਿਮ ਆ ਔਰ ਅਗਰ ਮੋਢਾ ਘੱਟ ਰੱਖੀਏ ਫਿਰ ਖਿੱਚ ਪੈਂਦੀ ਆ। 7.5 ਇੰਚ ਆਪਾਂ ਇਹਦਾ ਮੋਢਾ ਰੱਖਣਾ ਆ। 1 ਇੰਚ ਦੀ ਇੱਥੇ ਗਲਾਈ ਦੇਤੀ। ਗਲਾਈ ਦੇਣ ਤੋਂ ਬਾਅਦ ਆਪਾਂ ਇੱਥੇ ਲਗਾਵਾਂਗੇ ਛਾਤੀ ਦਾ ਨਿਸ਼ਾਨ। 17 ਇੰਚ ਛਾਤੀ ਹੈ, 8.5 ਤੇ ਨਿਸ਼ਾਨ ਲਗਾਵਾਂਗੇ। ਕਮਰ 14 ਇੰਚ ਹੈ, 7 ਇੰਚ ਤੇ ਨਿਸ਼ਾਨ ਲਗਾਵਾਂਗੇ। ਟੇਢੀ ਮਾਰਕਿੰਗ ਕਰ ਦਾਂਗੇ ਦੋਨੋਂ ਨਿਸ਼ਾਨਾਂ ਨੂੰ ਮਿਲਾ ਕੇ ਤੇ 1 ਇੰਚ ਆਪਾਂ ਸਿਲਾਈ ਮਾਰਜਨ ਲੈਣਾ, 1 ਤੋਂ 1.5 ਇੰਚ ਆਪਾਂ ਸਿਲਾਈ ਮਾਰਜਨ ਇੱਥੇ ਲੈ ਸਕਦੇ ਹਾਂ, ਇਹ ਤੋਂ ਵੱਧ ਨਹੀਂ ਆਪਾਂ ਲੈਣਾ, ਠੀਕ ਆ। 1 ਇੰਚ ਮੈਂ ਸਿਲਾਈ ਮਾਰਜਨ ਲੈ ਕੇ ਐਕਸਟਰਾ ਜਿਹੜਾ ਵੀ ਆਪਣੇ ਜਿੱਦਾਂ ਜਿੱਦਾਂ ਮਾਰਕਿੰਗ ਆ ਉਹ ਸਾਰਾ ਕੱਪੜਾ ਆਪਾਂ ਕਟਿੰਗ ਕਰਤਾ। ਇਹ ਕੱਪੜਾ ਕਟਿੰਗ ਕਰਨ ਤੋਂ ਬਾਅਦ ਆਪਾਂ ਹਲਕੀ ਜੀ ਅਗਲੀ ਸ਼ੇਪ ਦੇਣੀ ਆ ਤੇ ਅਗਲੀ ਸ਼ੇਪ ਦੇਣ ਵਾਸਤੇ ਆਪਾਂ ਬੈਕ ਵਾਲਾ ਪੱਲਾ ਕਟਿੰਗ ਕਰਕੇ ਅਲੱਗ ਕਰ ਦਾਂਗੇ ਔਰ ਜਿਹੜਾ ਫਰੰਟ ਵਾਲਾ ਪੱਲਾ ਹੈ ਉਹਨੂੰ ਇੱਕ ਵਾਰੀ ਫੇਰ ਵਿਛਾ ਲਾਂਗੇ। ਤੇ ਇੱਥੇ ਆਪਾਂ ਜਿਹੜੀ ਨਿਸ਼ਾਨੀ ਲਗਾਈ ਸੀ ਅੱਧੇ ਇੰਚ ਦੀ, ਉੱਥੋਂ ਆਪਾਂ ਕਟਿੰਗ ਕਰ ਦਾਂਗੇ। ਇਹ ਆਪਣੀ ਫਰਾਕ ਦਾ ਫਰੰਟ ਪੱਲਾ ਆ, ਓਕੇ। ਤੇ ਦੇਖੋ, ਇਹ ਦੋਨੋਂ ਪੱਲੇ ਕਟਿੰਗ ਹੋਣ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਕਰਨੀ ਆ। 2 ਇੰਚ ਉੱਪਰੋਂ ਰੱਖਾਂਗੇ ਤੇ ਇੱਥੋਂ ਮੈਂ ਜਿਹੜਾ ਗਲੇ ਦੀ ਲੈਂਥ ਰੱਖੀ ਆ 5 ਇੰਚ ਰੱਖੀ ਆ ਤੇ ਇੱਥੇ ਵੀ 2 ਇੰਚ ਦੀ ਲਾਈਨ ਖਿੱਚ ਕੇ ਇੱਕ ਬਾਕਸ ਬਣਾ ਲਿਆ। ਬਾਕਸ ਬਣਾ ਕੇ ਗਲਾਈ ਦੇਤੀ, ਇੱਥੋਂ ਆਪਾਂ ਕਰ ਦਾਂਗੇ ਕਟਾਈ। ਇਹ ਆਪਣਾ ਅਗਲਾ ਗਲਾ ਆ ਤੇ ਦੇਖੋ, ਫਰੰਟ ਗਲਾ ਆਪਾਂ 5 ਇੰਚ ਤੇ ਕਟਿੰਗ ਕੀਤਾ। ਹੁਣ ਇਸ ਤੋਂ ਬਾਅਦ ਆਪਾਂ ਆਪਣਾ ਬੈਕ ਗਲਾ ਕਟਿੰਗ ਕਰਾਂਗੇ, ਠੀਕ ਆ। ਇਸ ਤੋਂ ਬਾਅਦ ਜਿਹੜਾ ਬੈਕ ਵਾਲਾ ਪੱਲਾ ਆ ਉਹਨੂੰ ਆਪਾਂ ਇਸ ਤਰੀਕੇ ਨਾਲ ਬਰਾਬਰ ਕਰਕੇ ਵਿਛਾ ਲਾਂਗੇ। ਬੈਕ ਵਾਲਾ ਪੱਲਾ ਆਪਾਂ ਗਲਾ ਜਿਹੜਾ ਆਪਾਂ 3 ਇੰਚ ਰੱਖਣਾ ਹੈ, 3 ਇੰਚ ਤੇ ਨਿਸ਼ਾਨ ਲਗਾ ਲਿਆ ਤੇ ਜਿਹੜੀ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਕੇ ਆਪਣਾ ਕੱਪੜਾ ਆਇਆ ਸੀਗਾ ਉਹਨੂੰ ਆਪਾਂ ਇਦਾਂ ਕਰਕੇ ਰੱਖ ਲਾਂਗੇ ਔਰ ਇਸ ਤਰੀਕੇ ਨਾਲ ਕਟਾਈ ਕਰ ਦਾਂਗੇ। ਬਾਕੀ ਆਪਾਂ ਦੇਖੋ, ਇਸ ਤਰੀਕੇ ਨਾਲ ਆਪਣੇ ਦੋਨੋਂ ਗਲੇ ਕਟਿੰਗ ਹੋ ਗਏ ਆ।
ਇਸ ਤੋਂ ਬਾਅਦ ਦੇਖੋ, ਜਿਹੜੀ ਨੀਚੇ ਵਾਲੀ ਆਪਾਂ ਸਕਰਟ ਜਿਹੜੀ ਜੋੜਨੀ ਹੈ ਚੋਣਾ ਪਾ ਕੇ, ਉਹਦੀ ਕਟਾਈ ਕਰਦੇ ਆ। ਤੇ ਇਹਦੇ ਵਾਸਤੇ ਆਪਾਂ ਵੇਖਣੀ ਆ ਲੰਬਾਈ, ਤੇ ਜਿਹੜੀ ਉੱਪਰ ਵਾਲੀ ਬਾਡੀ ਦੀ ਲੰਬਾਈ ਆ, ਇਹ ਆਪਾਂ frock ਚੋਂ ਘਟਾ ਦੇਣੀ ਆ। ਦੇਖੋ, 13 ਇੰਚ ਆਪਾਂ ਘਟਾ ਤੇ। ਤੇ ਇਸ ਤੋਂ ਬਾਅਦ ਆਪਾਂ ਜਿੱਥੇ ਵੀ ਆਪਾਂ 13 ਇੰਚ ਜਿਹੜਾ ਇੰਚੀ ਟੇਪ ਤਾਂਹ ਨੂੰ ਵਧਾਤਾ, ਔਰ ਜਿੱਥੇ ਵੀ ਆਪਣਾ 40 ਇੰਚ ਆਉਂਦਾ, ਦੇਖੋ ਮੈਂ 40 ਇੰਚ ਲੈਂਥ ਰੱਖਣੀ ਹੈ frock ਦੀ, ਜਿੱਥੇ ਵੀ 40 ਇੰਚ ਆਉਂਦਾ ਉੱਥੇ ਇੱਕ ਮਾਰਕਿੰਗ ਕਰ ਲੈਣੀ ਆ। ਤੇ ਇੱਕ ਮਾਰਕਿੰਗ ਆਪਾਂ ਕਰ ਲੈਣੀ ਆ 1 ਇੰਚ ਸਿਲਾਈ ਮਾਰਜਨ ਲੈ ਕੇ, ਕਿਉਂਕਿ ਆਪਾਂ ਬਾਡੀ ਜਿਹੜੀ ਉੱਪਰਲੀ ਕਟਿੰਗ ਕੀਤੀ ਉਹ 'ਚ ਵੀ 1 ਇੰਚ ਸਿਲਾਈ ਮਾਰਜਨ ਲਿਆ ਸੀ, 1 ਇੰਚ ਆਪਾਂ ਸਿਲਾਈ ਮਾਰਜਨ। ਘੇਰਾ ਫੋਲਡ ਕਰਨ ਵਾਸਤੇ ਆਪਾਂ ਜਿਹੜਾ 1 ਇੰਚ ਲੈਣਾ ਆ ਔਰ ਇੱਥੇ ਆਪਾਂ ਪੂਰੇ ਤੇ ਨਿਸ਼ਾਨੀਆਂ ਲਾ ਲੈਣੀਆਂ ਨੇ ਇਸ ਤਰੀਕੇ ਦੇ ਨਾਲ। ਨਿਸ਼ਾਨੀਆਂ ਲਾਉਣ ਤੋਂ ਬਾਅਦ ਆਪਾਂ ਇੱਥੋਂ ਕਰ ਲੈਣੀ ਆ ਕੱਪੜੇ ਦੀ ਕਟਿੰਗ। ਇਹ ਤੋਂ ਬਾਅਦ ਇਹ ਕੱਪੜੇ ਦੇ ਆਪਾਂ ਦੋ ਪਾਰਟ ਕਰ ਲਾਂਗੇ, ਕਿਉਂਕਿ ਆਪਾਂ ਅਗਲੇ ਪਿਛਲੀ frock ਦੀ ਬਾਡੀ ਦੇ ਨਾਲ ਆਪਾਂ ਇਹਨਾਂ ਨੂੰ ਜੋੜਨਾ ਹੈ ਵੱਖਰਾ ਵੱਖਰਾ, ਕਿਉਂਕਿ ਆਪਾਂ ਧਾਗਾ ਖਿੱਚ ਕੇ ਚੋਣਾਂ ਪਾਉਣੀਆਂ ਹੈ, ਬਹੁਤ ਹੀ ਸੋਹਣੀਆਂ ਚੋਣਾਂ ਪੈਂਦੀਆਂ ਧਾਗਾ ਖਿੱਚ ਕੇ, ਠੀਕ ਆ। ਤੇ ਹੁਣ ਆਪਾਂ ਕਟਿੰਗ ਕਰਨੀਆਂ ਨੇ ਆਪਣੀਆਂ ਸਲੀਵਸ, ਬਾਹਾਂ। ਤੇ ਇਹਦੇ ਵਾਸਤੇ ਜਿਹੜੀਆਂ ਬਾਹਾਂ ਦੀ ਲੈਂਥ ਮੈਂ ਰੱਖੂੰਗੀ 18 ਇੰਚ, ਮਤਲਬ ਤਿਆਰ ਬਾਹਾਂ 16 ਇੰਚ ਆ, 2 ਇੰਚ ਵਧਾ ਕੇ ਮੈਂ ਕੱਪੜਾ ਲਿਆ। ਤੇ ਲੰਮੇ ਦਾ ਲੰਮਾ ਸਾਰਾ ਹੀ ਕੱਪੜਾ ਕਟਿੰਗ ਕਰ ਲਾਂਗੇ। ਤੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਬਾਂਹ ਵਾਸਤੇ ਕੱਪੜੇ ਦੀ, ਓਨਾ ਕੱਪੜਾ ਰੱਖਾਂਗੇ, ਬਾਕੀ ਆਪਾਂ ਐਕਸਟਰਾ ਕੱਪੜੇ ਦੀ ਕਰ ਲੈਣੀ ਆ ਕਟਾਈ, ਠੀਕ ਆ। ਤੇ ਫਰੈਂਡਸ, ਇਹ ਜਿਹੜੀ ਮੈਂ frock ਰੈਡੀ ਕੀਤੀ ਆ, ਇਹਦੀ ਜਿਹੜੀ ਬਾਂਹ ਦੇ ਉੱਤੇ ਮੈਂ ਬਹੁਤ ਹੀ ਪਿਆਰਾ ਜਿਹਾ ਇੱਕ ਡਿਜ਼ਾਈਨ ਪਾਇਆ, ਸਿੰਪਲ ਜਿਹਾ ਡਿਜ਼ਾਈਨ ਪਾਇਆ ਹੋਇਆ, ਬਹੁਤ ਸੋਹਣਾ ਲੱਗਦਾ ਆ। ਤੇ ਦੇਖੋ, ਬਾਂਹ ਦੀ ਜਿਹੜੀ ਕਟਾਈ ਬਿਲਕੁਲ ਸਿੰਪਲ ਤਰੀਕੇ ਨਾਲ ਕੀਤੀ ਆ, ਜਿੱਦਾਂ ਆਪਾਂ ਸਿੰਪਲ ਸਲੀਵ ਕੱਟਦੇ ਆ ਇਦਾਂ ਹੀ। ਤੇ ਹੁਣ ਆਪਣੀ ਜਿਹੜੀ frock ਦੇ ਸਾਰੇ ਪਾਰਟ ਕਟਿੰਗ ਹੋ ਗਏ ਆ, ਤੇ ਹੁਣ ਆਪਾਂ ਕੱਟਾਂਗੇ ਪਲਾਜੋ। ਬਾਰ ਕਾਫੀ ਵੱਡਾ ਸੀ, ਇਸ ਕਰਕੇ ਡਬਲ ਫੋਲਡ ਵਿੱਚ ਹੀ ਆਪਣਾ ਜਿਹੜਾ ਪਲਾਜੋ ਰੈਡੀ ਹੋ ਗਿਆ ਸੀ ਤੇ ਅਗਲੀ ਸਾਈਡ ਤੋਂ ਆਪਣਾ ਕੱਪੜਾ ਬਚ ਵੀ ਗਿਆ ਸੀ। ਦੇਖੋ, ਇਹਨੂੰ ਮੈਂ ਜਿੰਨਾ ਕੁ ਮੈਨੂੰ ਜ਼ਰੂਰਤ ਓਨਾ ਕੁ ਫੋਲਡ ਕੀਤਾ, ਬਾਕੀ ਮੈਂ ਇਸ ਤਰ੍ਹਾਂ ਹੀ ਰਹਿਣ ਦਿੱਤਾ। ਨਾਲ ਹੀ ਜਦੋਂ ਆਪਾਂ ਪਲਾਜੋ ਦੀ ਕਟਿੰਗ ਕਰਾਂਗੇ, ਐਕਸਟਰਾ ਕੱਪੜਾ ਆਪਣੇ ਆਪ ਹੀ ਕਟਿੰਗ ਹੋ ਜਾਊਗਾ। ਇੱਥੇ ਮੈਂ ਇਹ ਪਲਾਜੋ 17 ਇੰਚ ਹਿੱਪ ਦੇ ਹਿਸਾਬ ਨਾਲ ਬਣਾਉਣ ਲੱਗੀ ਹਾਂ। 17 ਦਾ ਹਾਫ ਕਰ ਲਿਆ 8.5, ਇਹਦੇ ਵਿੱਚ 4 ਇੰਚ ਜਮ੍ਹਾਂ ਕਰ ਲਏ, 12.5 ਇੰਚ ਟੋਟਲ ਆਪਣੇ ਕੋਲ ਆ ਗਿਆ। ਔਰ ਇੱਥੇ ਆਪਾਂ ਲਗਾ ਲਾਂਗੇ ਮਾਰਕਿੰਗ। ਮਾਰਕਿੰਗ ਲਗਾਉਣ ਤੋਂ ਬਾਅਦ ਆਪਾਂ ਲਾਸਟਿਕ ਵਾਸਤੇ ਆਪਣੇ 2 ਇੰਚ ਰੱਖਣੇ ਆ, ਤੇ ਇਹ ਤੋਂ ਨੀਚੇ ਆਪਾਂ ਇੱਕ ਨਿਸ਼ਾਨ ਲਗਾਵਾਂਗੇ 10 ਇੰਚ ਤੇ। ਇਹ ਜਿਹੜਾ ਨਿਸ਼ਾਨ ਹੋਊਗਾ ਆਪਣੇ ਆਸਨ ਦਾ ਹੋਊਗਾ। 10 ਦੇ ਵਿੱਚ 1 ਇੰਚ ਆਪਾਂ ਜਮ੍ਹਾਂ ਕਰਕੇ ਇੱਥੇ ਆਪਾਂ 11 ਇੰਚ ਟੋਟਲ ਤੇ ਨਿਸ਼ਾਨ ਲਾ ਲਿਆ। ਨਿਸ਼ਾਨ ਲਗਾ ਕੇ ਇੱਥੇ ਆਪਾਂ ਆਪਣੀ ਇੱਥੇ ਹਲਕੀ ਜਿਹੀ ਗੋਲਾਈ ਦੇ ਦੇਣੀ ਆ, ਬਹੁਤੀ ਡੀਪ ਗੋਲਾਈ ਨਹੀਂ ਆਪਾਂ ਦੇਣੀ। ਇਹ ਤੋਂ ਬਾਅਦ ਆਪਾਂ ਆਪਣੇ ਪਲਾਜੋ ਦੀ ਲੈਂਥ ਵੇਖਾਂਗੇ। ਲੈਂਥ ਟੋਟਲ ਤਿਆਰ 34 ਇੰਚ ਆ, ਤੇ 34 ਇੰਚ ਤੇ ਦੇਖੋ ਆਪਾਂ ਇੱਥੇ ਇਸ ਤਰੀਕੇ ਨਾਲ ਲਾਈਨ ਖਿੱਚ ਲਈ। ਇਸ ਤੋਂ ਬਾਅਦ ਨੀਚੇ 2 ਇੰਚ ਦਾ ਨਿਸ਼ਾਨ ਲਾਵਾਂਗੇ, ਜਿਹੜਾ ਆਪਣਾ ਫੱਟਾ ਫੋਲਡ ਹੋਊਗਾ ਆਪਣੇ ਪਲਾਜੋ ਦਾ, ਠੀਕ ਹੈ। ਤੇ ਇਹ ਜਿਹੜਾ ਆਪਣਾ ਪਲਾਜੋ ਦਾ ਮੈਂ ਪੌਂਚਾ ਰੱਖਿਆ ਆ, 8 ਇੰਚ ਰੱਖਿਆ ਆ, 8 ਇੰਚ ਤੇ ਨਿਸ਼ਾਨ ਲਾਵਾਂਗੇ, 1 ਇੰਚ ਆਪਾਂ ਸਿਲਾਈ ਮਾਰਜਨ ਵਾਸਤੇ ਨਿਸ਼ਾਨ ਲਗਾਵਾਂਗੇ। ਇਸ ਤੋਂ ਬਾਅਦ ਆਪਾਂ ਦੇਖੋ ਜਿੱਥੇ ਆਪਣਾ ਪੌਂਚਾ ਆ ਉੱਥੋਂ ਉੱਪਰ ਨੂੰ 12 ਇੰਚ ਤੇ ਨਿਸ਼ਾਨ ਲਾਵਾਂਗੇ। 12 ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੇ ਵੀ ਆਪਾਂ ਓਨਾ ਹੀ ਨਿਸ਼ਾਨ ਲਾਵਾਂਗੇ ਜਿੰਨਾ ਆਪਾਂ ਪੌਂਚੇ ਦਾ ਲਗਾਇਆ, ਮਤਲਬ 8 ਇੰਚ। ਤੇ ਉੱਪਰੋਂ ਆਪਾਂ ਗੋਲਾਈ ਦੇ ਵਿੱਚ ਇਹ ਜਿਹੜਾ ਨਿਸ਼ਾਨ ਆ ਆਸਨ ਤੱਕ ਮਿਲਾ ਦੇਣਾ ਆ, ਤੇ 1-1 ਇੰਚ ਆਪਾਂ ਸਿਲਾਈ ਮਾਰਜਨ ਦਾ ਜਿਹੜਾ ਆ ਉਹ ਵੀ ਇਹਦੇ ਨਾਲ ਹੀ ਲਾਈਨ ਡਰਾ ਕਰ ਲੈਣੀ ਆ। ਤੇ ਹੁਣ ਆਪਾਂ ਕਰ ਲਾਂਗੇ ਕਟਿੰਗ, ਠੀਕ ਹੈ। ਜਿੱਦਾਂ ਜਿੱਦਾਂ ਆਪਣੀ ਮਾਰਕਿੰਗ ਹੋਈ ਆ ਉੱਦਾਂ ਉੱਦਾਂ ਹੀ ਆਪਾਂ ਕਟਿੰਗ ਕਰ ਲੈਣੀ ਆ। ਤੇ ਇੱਕ ਸਿਲਾਈ ਦੇ ਵਿੱਚ ਹੀ ਆਪਣਾ ਇਹ ਜਿਹੜਾ ਪਲਾਜੋ ਬਣ ਕੇ ਰੈਡੀ ਹੋ ਜਾਂਦਾ ਆ, ਬਹੁਤ ਹੀ ਕੰਫਰਟੇਬਲ ਪਲਾਜੋ ਹੁੰਦਾ ਆ। ਪੂਰੇ ਵਿੱਚ ਆਪਾਂ ਇਲਾਸਟਿਕ ਪਾ ਕੇ ਰੈਡੀ ਕਰਾਂਗੇ।
ਠੀਕ ਹੈ। ਜਿੰਨਾ ਆਪਾਂ ਪੌਂਚਾ ਫੋਲਡ ਕਰਨਾ ਹੈ, ਉੱਥੇ ਆਪਾਂ ਕੱਟ ਲਗਾ ਲਾਂਗੇ, ਇੱਥੇ ਆਪਾਂ ਪੌਂਚਾ ਫੋਲਡ ਕਰ ਲਾਂਗੇ। ਤੇ ਚਲੋ, ਤੇ ਇਹਦੇ ਨਾਲ ਹੀ ਆਪਣੇ ਪਲਾਜੋ ਦੀ frock ਦੀ ਪ੍ਰੋਪਰ ਕਟਿੰਗ ਹੋ ਗਈ ਆ। ਤੇ ਹੁਣ ਆਪਾਂ ਕਰਦੇ ਹਾਂ ਸਟਿਚਿੰਗ। ਚਲੋ ਮਸ਼ੀਨ ਤੇ ਦੇਖਦੇ ਹਾਂ ਆਪਾਂ ਇਹਨੂੰ ਸਿਲਾਈ ਕਿੱਦਾਂ ਕਰਨਾ ਆ। ਸਭ ਤੋਂ ਪਹਿਲਾਂ frock ਤਿਆਰ ਕਰਦੇ ਹਾਂ। frock ਤਿਆਰ ਕਰਨ ਵਾਸਤੇ ਦੇਖੋ, ਅਗਲਾ ਪਿਛਲਾ ਪੱਲਾ ਇੱਕ ਇਸ ਤਰੀਕੇ ਸੈੱਟ ਕਰਕੇ ਰੱਖਣਾ ਆ। ਤੇ ਉਸ ਤੋਂ ਬਾਅਦ ਆਪਾਂ ਮੋਢੇ ਦੀ ਸਿਲਾਈ ਲਗਾਵਾਂਗੇ। ਮੋਢਾ ਆਪਾਂ ਇੱਕ ਸਾਈਡ ਤੋਂ ਸੀ ਲੈਣਾ ਹੈ, ਦੂਜੇ ਸਾਈਡ ਤੋਂ ਨਹੀਂ ਸੀਣਾ। ਦੂਜੀ ਸਾਈਡ ਤੋਂ ਆਪਾਂ ਬਾਅਦ 'ਚ ਸੀਵਾਂਗੇ, ਪਹਿਲਾਂ ਆਪਾਂ ਉਹ ਰੇਬ ਟਾਕੀ ਲਗਾ ਲੈਣੀ ਆ, ਠੀਕ ਆ, ਪੂਰੇ ਗਲੇ ਤੇ ਘੁਮਾ ਕੇ। ਤੇ ਇਹ ਤੋਂ ਬਾਅਦ ਦੇਖੋ, ਰੇਬ ਟਾਕੀ ਜਿਹੜੀ ਆ, ਇਹਨੂੰ ਮੈਂ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਇੱਕ ਸਾਈਡ ਤੋਂ ਲਗਾਉਣੀ ਸ਼ੁਰੂ ਕਰਾਂਗੇ, ਪੂਰੇ ਗਲੇ ਤੇ ਘੁਮਾਵਾਂਗੇ ਔਰ ਪੂਰੇ ਗਲੇ ਤੇ ਘੁਮਾਉਣ ਤੋਂ ਬਾਅਦ ਆਪਾਂ ਇਹਦਾ ਦੂਜਾ ਮੋਢਾ ਵੀ ਸੀ ਲੈਣਾ ਹੈ। ਦੇਖੋ, ਬਰੀਕ ਬਰੀਕ ਇੱਥੇ ਪੈਰ ਪੈਰ ਦਾ ਹੀ ਬਖਾ ਮਤਲਬ ਕੱਪੜਾ ਛੱਡਣਾ ਆਪਾਂ, ਬਹੁਤ ਜ਼ਿਆਦਾ ਕੱਪੜਾ ਇਹਦੇ ਵਿੱਚ ਨਹੀਂ ਲੈਣਾ, ਪੈਰ ਪੈਰ ਦਾ ਹੀ ਕੱਪੜਾ ਛੱਡਣਾ ਆ ਤੇ ਆਪਾਂ ਇੱਥੇ ਸਿਲਾਈ ਲਗਾ ਲੈਣੀ ਆ, ਠੀਕ ਆ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ, ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਇਹ ਸਿਲਾਈ ਲਾਉਣ ਤੋਂ ਬਾਅਦ ਆਪਾਂ ਪੂਰੇ ਗਲੇ ਤੇ ਕੱਟ ਲਗਾਉਣੇ ਆ, ਕਿਉਂਕਿ ਪੂਰਾ ਆਪਣਾ ਅੱਗੋਂ ਪਿੱਛੋਂ ਗਲਾ ਗੋਲ ਆ ਤੇ ਆਪਾਂ ਨੂੰ ਗਲੇ ਦੇ ਵਿੱਚ ਹੋਰ ਵੀ ਸਫਾਈ ਆਊਗੀ, ਫਿਨਿਸ਼ਿੰਗ ਆਊਗੀ ਕੱਟ ਲਗਾਉਣ ਦੇ ਨਾਲ। ਇਹ ਤੋਂ ਬਾਅਦ ਹੁਣ ਆਪਾਂ ਦੂਸਰਾ ਮੋਢਾ ਵੀ ਜੋੜ ਲੈਣਾ ਹੈ। ਇੱਕ ਮੋਢਾ ਆਪਾਂ ਜੋੜ ਲਿਆ, ਦੂਜਾ ਮੋਢਾ ਵੀ ਆਪਾਂ ਇਸ ਤਰੀਕੇ ਦੇ ਨਾਲ ਜੋੜ ਲਾਂਗੇ। ਤੇ ਇੱਥੇ ਦੇਖੋ, ਦੋਨੋਂ ਸਾਈਡਾਂ ਤੇ ਆਪਾਂ ਪੱਕੀਆਂ ਕਰਕੇ ਸਿਲਾਈਆਂ ਲਗਾਉਣੀਆਂ ਨੇ ਤੇ ਦੋਨੋਂ ਮੋਢੇ ਜੁੜ ਗਏ। ਹੁਣ ਆਪਾਂ ਜਿਹੜੀ ਨੀਚੇ ਵਾਲੀ ਸਕਰਟ ਹੈ ਆਪਣੀ ਘੱਗਰੀ, ਉਹ ਰੈਡੀ ਕਰਾਂਗੇ। ਧਾਗਾ ਖਿੱਚ ਕੇ ਆਪਾਂ ਚੋਣਾ ਪਾ ਕੇ ਉਹ ਰੈਡੀ ਕਰਾਂਗੇ। ਬਾਅਦ 'ਚ ਤੁਹਾਨੂੰ ਦੱਸਦੀ ਹਾਂ ਜੋੜਨੀ ਕਿੱਦਾਂ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਮਸ਼ੀਨ ਦਾ ਜਿੰਨਾ ਵੀ ਵੱਡਾ ਬਖਾ ਤੁਹਾਡੀ ਦਾ ਹੁੰਦਾ ਆ, ਉਨਾ ਹੀ ਵੱਡਾ ਬਖਾ ਕਰ ਲੈਣਾ ਹੈ ਤੇ ਇਹਨੂੰ ਇਸ ਤਰੀਕੇ ਨਾਲ ਬੈਕ ਸਾਈਡ ਤੋਂ ਖਿੱਚ ਖਿੱਚ ਕੇ ਆਪਾਂ ਸਿਲਾਈ ਲਗਾਉਣੀ। ਜਿੰਨੀ ਸਿਲਾਈ ਵੱਡੀ ਵੱਜੂਗੀ, ਓਨੇ ਚੋਣਾਂ ਸੋਹਣੀਆਂ ਪੈਣਗੀਆਂ, ਠੀਕ ਹੈ। ਤੇ ਦੇਖੋ, ਇਹ ਸਿਲਾਈ ਲਗਾ ਲਈ ਮੈਂ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਇੱਕ ਧਾਗਾ ਖਿੱਚਣਾ, ਦੋਨਾਂ ਵਿੱਚੋਂ ਇੱਕ ਧਾਗਾ ਅਲੱਗ ਕਰਕੇ ਇਹਨੂੰ ਖਿੱਚਾਂਗੇ ਤੇ ਇਸ ਤਰੀਕੇ ਨਾਲ ਆਪਾਂ ਇਹ ਕੱਪੜੇ ਨੂੰ ਇਕੱਠਾ ਕਰਦੇ ਜਾਵਾਂਗੇ। ਤੇ ਜਿੰਨੀ ਤੁਹਾਡੀ ਕਮਰ ਆ, ਮਤਲਬ ਉਹਦੇ ਹਿਸਾਬ ਨਾਲ ਤੁਸੀਂ ਇਹ ਚੋਣਾਂ ਪਾਉਣੀਆਂ। ਜਿੰਨੀ ਤੁਹਾਡੀ ਜਿਹੜੀ ਤੁਸੀਂ ਬਾਡੀ ਕਟਿੰਗ ਕੀਤੀ ਆ, ਉਹਦੇ ਅਕੋਰਡਿੰਗ ਤੁਸੀਂ ਇਹ ਕੱਪੜਾ ਰੱਖਣਾ ਆ। ਬਾਕੀ ਸਾਰੇ ਕੱਪੜੇ ਨੂੰ ਇੱਦਾਂ ਇਕੱਠਾ ਕਰ ਦੇਣਾ ਆ। ਇਕੱਠਾ ਕਰਨ ਤੋਂ ਬਾਅਦ ਆਪਾਂ ਇੱਕ ਇੱਕ ਚੋਣ ਇਸ ਤਰੀਕੇ ਨਾਲ ਆਪਣੇ ਹੱਥ ਨਾਲ ਸੈੱਟ ਕਰਨੀ ਆ। ਪੂਰੀ ਇੱਕ ਇੱਕ ਚੋਣ ਆਪਣੀ ਬਰਾਬਰ ਬਰਾਬਰ ਹੋਣੀ ਚਾਹੀਦੀ ਹੈ, ਫੇਰ ਹੀ ਤੁਹਾਡੀ frock ਦੇ ਵਿੱਚ ਫਿਨਿਸ਼ਿੰਗ ਵਧੀਆ ਆਊਗੀ, ਠੀਕ ਆ। ਇਹ ਨਹੀਂ ਆ ਕਿ ਕਿਤੇ ਆਪਣਾ ਕੱਪੜਾ ਜ਼ਿਆਦਾ ਇਕੱਠਾ ਹੋ ਗਿਆ, ਕਿਤੇ ਉਹ ਘੱਟ ਹੋ ਗਿਆ। ਪੂਰੀਆਂ ਚੋਣਾਂ ਆਪਣੀਆਂ ਇਸ ਤਰੀਕੇ ਨਾਲ ਸੈੱਟ ਹੋਣੀਆਂ ਚਾਹੀਦੀਆਂ ਨੇ। ਬਿਲਕੁਲ ਆਪਾਂ ਇੱਦਾਂ ਸੈੱਟ ਕਰ ਲੈਣਾ। ਤੇ ਚਲੋ ਤੁਹਾਨੂੰ ਦੱਸਦੀ ਹਾਂ ਹੁਣ ਆਪਾਂ ਇਹਨੂੰ ਜੋੜਨਾ ਕਿੱਦਾਂ। ਮੈਂ ਦੋਨੋਂ ਚੋਣਾਂ ਵਾਲੇ ਪੱਲੇ ਇੱਦਾਂ ਹੀ ਰੈਡੀ ਕਰ ਲਏ ਹੋਏ ਆ। ਹੁਣ ਤੁਹਾਨੂੰ ਦੱਸਦੀ ਹਾਂ ਜੋੜਨਾ ਕਿੱਦਾਂ ਵਾ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਰੱਖਾਂਗੇ ਤੇ ਇਹਦੇ ਉੱਤੇ ਆਪਾਂ ਲਗਾ ਲਾਂਗੇ ਸਿਲਾਈ, ਠੀਕ ਆ। ਦੇਖੋ, ਸਿਲਾਈ ਮੈਂ ਲਗਾ ਲਈ ਆ ਤੇ ਹੁਣ ਜਿਹੜੀ ਦੂਸਰਾ ਪੱਲਾ ਵਾ, ਉਹਨੂੰ ਵੀ ਆਪਾਂ ਇੱਦਾਂ ਹੀ ਜੋੜਾਂਗੇ, ਇੱਦਾਂ ਰੱਖ ਕੇ, ਤੇ ਜਿਹੜਾ ਚੋਣਾਂ ਵਾਲਾ ਪੱਲਾ ਆ, ਉਹਨੂੰ ਇਹਦੇ ਇਸ ਤਰੀਕੇ ਨਾਲ ਰੱਖਣਾ ਹੈ ਤੇ ਇੱਥੇ ਆਪਾਂ ਸਿਲਾਈ ਲਗਾ ਲਾਂਗੇ। ਦੋਨੋਂ ਸਿਲਾਈਆਂ ਲੱਗ ਗਈਆਂ।
ਇਹ ਸਿਲਾਈਆਂ ਲੱਗਣ ਤੋਂ ਬਾਅਦ ਹੁਣ ਆਪਾਂ ਇਹਦੀਆਂ ਫਿਟਿੰਗ ਦੀਆਂ ਸਿਲਾਈਆਂ ਮਾਰ ਲਾਂਗੇ ਔਰ ਆਪਣਾ ਜਿਹੜਾ ਘੇਰਾ ਆ, ਘੇਰਾ ਫੋਲਡ ਕਰ ਲਾਂਗੇ। ਘੇਰਾ ਥੋੜ੍ਹਾ ਜਿਹਾ ਭਾਰਾ ਫੋਲਡ ਕਰਿਓ, ਭਾਰਾ ਫੋਲਡ ਕਰੋਗੇ ਤੇ frock ਦੀ ਲੁੱਕ ਹੋਰ ਵੀ ਸੋਹਣੀ ਆਊਗੀ। ਦੇਖੋ, ਇੱਥੋਂ ਤੱਕ ਆਪਣੀ frock ਜਿਹੜੀ ਰੈਡੀ ਹੋ ਗਈ। ਸਾਈਡਾਂ ਦੀਆਂ ਸਿਲਾਈਆਂ ਵੀ ਮੈਂ ਮਾਰ ਲਈਆਂ। ਅਗਰ ਤੁਸੀਂ ਵਿਦਆਊਟ ਸਲੀਵ ਪਾਉਂਦੇ ਹੋ ਤਾਂ ਇੱਦਾਂ ਹੀ ਰੱਖ ਸਕਦੇ ਹੋ, ਪਰ ਮੈਂ ਇਹ frock ਨੂੰ ਬਾਹਾਂ ਲਗਾਈਆਂ ਨੇ, ਸਿੰਪਲ ਜਿਹਾ ਡਿਜ਼ਾਈਨ ਵੀ ਪਾਇਆ ਹੈ। ਦੇਖੋ ਤੁਸੀਂ, ਮੇਰਾ suit ਜਿਹੜਾ ਮੈਂ ਪਾਇਆ ਹੋਇਆ, ਉੱਤੇ ਵੀ ਇਹੋ ਡਿਜ਼ਾਈਨ ਆ, ਸੇਮ ਡਿਜ਼ਾਈਨ ਮੈਂ ਬਾਹਾਂ ਇਹਨਾਂ ਤੇ ਵੀ ਬਾਹਾਂ ਤੇ ਪਾਇਆ ਹੋਇਆ। ਤੇ ਚਲੋ ਫਰੈਂਡਸ, ਮੈਂ ਤੁਹਾਨੂੰ ਬਣਾ ਕੇ ਵਿਖਾਉਂਦੀ ਹਾਂ ਬਾਹਾਂ ਮੈਂ ਕਿੱਦਾਂ ਬਣਾਈਆਂ ਨੇ, ਬਾਹਾਂ ਦਾ ਡਿਜ਼ਾਈਨ। ਤੇ ਇਹਦੇ ਵਾਸਤੇ ਆਪਾਂ ਨੂੰ ਲਾਸਟਿਕ ਚਾਹੀਦੀ ਹੈ, 3 ਤੋਂ 4 ਇੰਚ ਲਾਸਟਿਕ ਚਾਹੀਦੀ ਹੈ ਆਪਾਂ ਨੂੰ, ਔਰ ਐਡੀ ਕੁ ਚੌੜੀ ਹੋਵੇ ਲਾਸਟਿਕ, ਜ਼ਿਆਦਾ ਬਰੀਕ ਨਾ ਹੋਵੇ। ਤੇ ਜਿਹੜੀ 10 ਤੋਂ 12 ਇੰਚ ਲੰਬੀ ਆਪਾਂ ਨੂੰ ਇੱਕ ਡੋਰੀ ਚਾਹੀਦੀ, ਡੋਰੀ ਬਣਾ ਕੇ ਰੱਖ ਲੈਣੀ ਆ। ਬਾਂਹ ਦੀ ਕਟਾਈ ਸਿੰਪਲ ਤਰੀਕੇ ਨਾਲ ਹੀ ਕੀਤੀ ਹੈ, ਜਿੱਦਾਂ ਸਿੰਪਲ ਸਲੀਵ ਆਪਾਂ ਕਟਿੰਗ ਕਰਦੇ ਆ। ਤੇ ਸਭ ਤੋਂ ਪਹਿਲਾਂ ਇੱਥੇ ਪੱਕੀ ਸਿਲਾਈ ਮਾਰ ਲੈਣੀ ਆ, ਤਰਪਾਈ ਦੀ ਜ਼ਰੂਰਤ ਨਹੀਂ ਆ। ਇਸ ਤਰ੍ਹਾਂ ਹੀ ਆਪਾਂ ਸਿੰਪਲ ਇੱਕ ਸਿਲਾਈ ਮਾਰ ਲੈਣੀ ਹੈ, ਫੋਲਡ ਕਰ ਲੈਣੀ ਆ। ਫੋਲਡ ਕਰਕੇ ਨੇਲ ਦੇ ਨਾਲ ਸੈਂਟਰ ਦਾ ਨਿਸ਼ਾਨ ਬਣਾ ਲੈਣਾ, ਬੈਕ ਸਾਈਡ ਵੱਲ ਨੂੰ ਆਪਾਂ ਨਿਸ਼ਾਨ ਲਾ ਲੈਣਾ। ਨਿਸ਼ਾਨ ਲਾਉਣ ਤੋਂ ਬਾਅਦ ਇੱਥੇ ਆਪਾਂ ਰੱਖਣੀ ਆ ਲਾਸਟਿਕ। ਲਾਸਟਿਕ ਨੂੰ ਖਿੱਚ ਕੇ ਇਸ ਤਰੀਕੇ ਦੇ ਨਾਲ ਸਿਲਾਈ ਲਾਉਣੀ ਆ। ਮਾੜੇ ਜਿਹੇ ਮਸ਼ੀਨ ਦੀ ਇੱਕ ਸਿਲਾਈ ਇਹਨੂੰ ਮਾਰ ਕੇ ਤੇ ਆਪਾਂ ਇਹ ਸਿਲਾਈ ਬੈਕ ਲੈ ਆਉਣੀ ਆ। ਸਿਲਾਈ ਦਾ ਜਦੋਂ ਜਦੋਂ ਆਪਣੀ ਸਿਲਾਈ ਮੋਹਰੀ ਤੱਕ ਆ ਜੂਗੀ, ਫਿਰ ਆਪਾਂ ਇੱਥੇ ਡੋਰੀ ਅਟੈਚ ਕਰਨੀ ਆ। ਇੱਦਾਂ ਹੀ ਡੋਰੀ ਦਾ ਸੈਂਟਰ ਕਰਕੇ ਇੱਥੇ ਦੋ ਤਿੰਨ ਸਿਲਾਈਆਂ ਮਾਰ ਕੇ ਆਪਾਂ ਡੋਰੀ ਪੱਕੀ ਕਰਕੇ ਅਟੈਚ ਕਰ ਲੈਣੀ ਆ। ਤੇ ਚਲੋ ਜੀ, ਆਪਣਾ ਬਾਂਹ ਦਾ ਡਿਜ਼ਾਈਨ ਬਣ ਕੇ ਰੈਡੀ ਆ। ਇੰਨੇ ਕੁ ਦੋ ਸਿਲਾਈਆਂ ਦੇ ਵਿੱਚ ਆਪਣਾ ਇਹ ਡਿਜ਼ਾਈਨ ਬਣ ਜਾਂਦਾ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਇਸ ਤੋਂ ਬਾਅਦ ਆਪਾਂ ਬੈਕ ਸਾਈਡ ਕਰਾਂਗੇ। ਬੈਕ ਸਾਈਡ ਕਰਕੇ ਤੇ ਇੱਥੇ ਆਪਾਂ ਜਿੰਨੀ ਤੁਹਾਡੀ ਮੋਹਰੀ ਆ, ਉਹਦੇ ਅਕੋਰਡਿੰਗ ਆਪਾਂ ਸਿਲਾਈ ਲਗਾ ਲਾਂਗੇ। ਤੇ ਫਰੈਂਡਸ, ਆਪ ਇਸ ਤਰੀਕੇ ਨਾਲ ਮੈਂ ਦੋਨੋਂ ਬਾਹਾਂ ਜਿਹੜੀਆਂ ਨੇ ਰੈਡੀ ਕਰ ਲਈਆਂ ਹੋਈਆਂ ਨੇ। ਤੇ ਬਾਹਾਂ ਲੱਗਣ ਤੋਂ ਬਾਅਦ ਆਪਣੀ ਜਿਹੜੀ frock ਬਿਲਕੁਲ ਤਿਆਰ ਆ। ਤੇ ਆਪਾਂ ਇਸ ਤੋਂ ਬਾਅਦ ਸਟਿਚਿੰਗ ਕਰਾਂਗੇ ਪਲਾਜੋ ਦੀ। ਦੇਖੋ, ਦੋਨੋਂ ਬਾਹਾਂ ਮੈਂ ਰੈਡੀ ਕਰ ਲਈਆਂ ਤੇ ਬਾਹਾਂ ਲਗਾਉਣ ਤੋਂ ਬਾਅਦ ਤੁਹਾਨੂੰ ਫਾਈਨਲ ਲੁੱਕ ਵਿਖਾਉਣੀ ਆ, ਆਪਣੀ frock ਦੀ ਫਾਈਨਲ ਲੁੱਕ ਕਿੱਦਾਂ ਦੀ ਆਈ ਆ। ਦੇਖੋ, ਇਸ ਤਰੀਕੇ ਦੀ ਆਪਣੀ frock ਬਣ ਗਈ ਆ। ਤੇ ਚਲੋ ਫਰੈਂਡਸ, ਆਪਾਂ ਹੁਣ ਪਲਾਜੋ ਦੀ ਸਿਲਾਈ ਕਰ ਲੈਂਦੇ ਆ। ਪਲਾਜੋ ਦੀ ਸਿਲਾਈ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਾਂ ਆਸਣ ਜੋੜਦੇ ਆ, ਠੀਕ ਆ। ਦੋਨੋਂ ਆਸਣ ਆਪਾਂ ਜੋੜ ਲੈਣੇ ਆ ਤੇ ਇੱਕ ਦੇਖੋ, ਦੋ ਸਿਲਾਈਆਂ ਦੇ ਵਿੱਚ ਹੀ ਆਪਣਾ ਜਿਹੜਾ ਪਲਾਜੋ ਬਣ ਕੇ ਰੈਡੀ ਹੋ ਜਾਣਾ ਹੈ। ਦੋ ਸਿਲਾਈ, ਇੱਕ ਸਿਲਾਈ ਆਪਣੀ ਆਸਣ ਵਾਲੀ ਔਰ ਇੱਕ ਸਿਲਾਈ ਆਪਣੀ ਨਾਲੀ ਵਾਲੀ। ਤੇ ਚਲੋ ਫਰੈਂਡਸ, ਦੋ ਸਿਲਾਈਆਂ ਦੇ ਵਿੱਚ ਆਪਾਂ ਇਹ ਪਲਾਜੋ ਜਿਹੜਾ ਰੈਡੀ ਕਰ ਲੈਣਾ ਆ। ਆਸਣ ਦੀ ਸਿਲਾਈ ਆਪਣੀ ਲੱਗ ਗਈ। ਆਸਣ ਦੀ ਸਿਲਾਈ ਲੱਗਣ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ? ਆਸਣ ਤੇ ਇੱਕ ਡਬਲ ਸਿਲਾਈ ਮਾਰਨੀ ਆ। ਇੱਕ ਸਿਲਾਈ ਆਪਾਂ ਸਿੰਪਲ ਮਾਰ ਲਈ, ਇੱਕ ਸਿਲਾਈ ਹੁਣ ਆਪਾਂ ਇਹ ਸਾਰੇ ਕੱਪੜੇ ਨੂੰ ਇੱਕ ਸਾਈਡ ਵੱਲ ਨੂੰ ਕਰਕੇ ਤੇ ਇਹਦੇ ਉੱਤੇ ਮਾਰ ਲਾਂਗੇ। ਇਹ ਸਿਲਾਈ ਮਾਰਨ ਦੇ ਨਾਲ ਕੀ ਹੁੰਦਾ, ਆਪਣਾ ਪਲਾਜੋ ਜਿਹੜਾ ਕਦੀ ਵੀ ਉਧੜਦਾ ਨਹੀਂ ਆ, ਫਟਦਾ ਨਹੀਂ ਆ, ਠੀਕ ਆ। ਇਹ ਸਿਲਾਈ ਮਾਰ ਲਈ, ਇਹਦੇ ਨਾਲ ਹੀ ਆਪਾਂ ਦੂਜੀ ਸਾਈਡ ਦੀ ਵੀ, ਇਹ ਮਤਲਬ ਬੈਕ ਸਾਈਡ ਦੀ ਵੀ ਸਿਲਾਈ ਮਾਰ ਲਾਂਗੇ। ਫਰੰਟ ਬੈਕ ਦੀ ਸਿਲਾਈ ਇਦਾਂ ਹੀ ਆਪਾਂ ਮਾਰ ਲੈਣੀ ਨਾਲ ਹੀ। ਤੇ ਇਹ ਤੋਂ ਬਾਅਦ ਹੁਣ ਫਰੈਂਡਸ ਆਪਾਂ ਕੀ ਕਰਨਾ ਆ? ਆਪਣੇ ਪੌਂਚੇ ਫੋਲਡ ਕਰਨੇ। ਦੇਖੋ, ਆਪਾਂ ਕੱਟ ਲਗਾਇਆ ਸੀ, ਜਿੰਨਾ ਕੁ ਆਪਾਂ ਪੌਂਚਾ ਫੋਲਡ ਕਰਨਾ ਆ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਆਪਣੇ ਕੱਟ ਤੋਂ ਹੀ ਕੱਪੜਾ ਫੜਨਾ ਆ ਔਰ ਇੱਥੇ ਆਪਾਂ ਸਿਲਾਈਆਂ ਮਾਰ ਲੈਣੀਆਂ, ਪੱਕੀ ਸਿਲਾਈ ਮਾਰ ਲੈਣੀ ਆ। ਤੁਸੀਂ ਚਾਹੋ ਤੇ ਤਰਪਾਈ ਕਰ ਸਕਦੇ ਹੋ, ਬਟ ਆਪਾਂ ਪੱਕੀ ਸਿਲਾਈ ਦੇ ਵਿੱਚ ਇਹਨੂੰ ਰੈਡੀ ਕੀਤਾ ਆ।
ਦੇਖੋ, ਇੱਕ ਪੌਂਚੇ ਤੇ ਸਿਲਾਈ ਲੱਗ ਗਈ ਤੇ ਇਸ ਤੋਂ ਬਾਅਦ ਆਪਣੇ ਹੁਣ ਦੂਸਰੇ ਪੌਂਚੇ ਤੇ ਸਿਲਾਈ ਲੱਗ ਗਈ ਆ। ਇਹ ਦੋਵੇਂ ਸਿਲਾਈਆਂ ਲੱਗਣ ਤੋਂ ਬਾਅਦ ਆਪਾਂ ਆਪਣੀ ਫਿਟਿੰਗ ਵਾਲੀ ਸਿਲਾਈ ਮਾਰ ਲਾਂਗੇ, ਮਤਲਬ ਜਿਹੜੀ ਆਪਣੀ ਨਾਲੀ ਵਾਲੀ ਸਿਲਾਈ ਹੁੰਦੀ ਆ। ਦੇਖੋ, ਇਸ ਤਰੀਕੇ ਦੇ ਨਾਲ ਇੱਥੇ ਆਪਾਂ ਆਪਣੇ ਪੌਂਚੇ ਦੀ ਮਾਰਕਿੰਗ ਕਰ ਲਾਂਗੇ। 8 ਇੰਚ ਪੌਂਚਾ ਮੈਂ ਤਿਆਰ ਰੱਖਣਾ ਆ। ਇੱਥੇ ਪੱਕਾ ਕਰਕੇ ਤੇ ਇਹ ਜਿਹੜਾ ਮਤਲਬ ਆਪਾਂ ਸਿਲਾਈ ਸਟਾਰਟ ਕਰਾਂਗੇ ਇਸ ਤਰੀਕੇ। ਦੇਖੋ, ਇਹ ਸਿਲਾਈ ਮਾਰਦਿਆਂ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਤੁਸੀਂ ਕੱਪੜਾ ਖਿੱਚਣਾ ਨਹੀਂ ਆ, ਨਾ ਉੱਪਰ ਵਾਲੀ ਸਾਈਡ ਤੋਂ ਨਾ ਨੀਚੇ ਵਾਲੀ ਸਾਈਡ ਤੋਂ ਕੱਪੜਾ ਖਿੱਚਣਾ ਨਹੀਂ ਆ, ਬਿਲਕੁਲ ਢਿੱਲੇ ਹੱਥ ਨਾਲ ਸਿਲਾਈ ਲਗਾਉਣੀ ਆ। ਕਈ ਵਾਰੀ ਕਮੈਂਟ ਆਉਂਦਾ ਹੈ ਕਿ ਆਪਾਂ ਜਦੋਂ ਪਲਾਜੋ ਦੀ ਸਟਿਚਿੰਗ ਕਰਦੇ ਹਾਂ ਜਾਂ ਸਲਵਾਰ ਦੀ ਸਟਿਚਿੰਗ ਕਰਦੇ ਹਾਂ ਨਾਲੀ ਵਾਲੀ ਸਿਲਾਈ ਦੀ, ਤੇ ਆਪਣਾ ਜਿਹੜਾ ਕੱਪੜਾ ਵੱਧ ਘੱਟ ਜਾਂਦਾ, ਉਹ ਇਸੇ ਕਰਕੇ ਵੱਧਦਾ ਘਟਦਾ ਆ ਕਿਉਂਕਿ ਆਪਾਂ ਕੱਪੜਾ ਖਿੱਚ ਲੈਂਦੇ ਹਾਂ, ਠੀਕ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹ ਇੱਕ ਸਿਲਾਈ ਮਾਰ ਲਈ, ਇੱਕ ਸਿਲਾਈ ਮਾਰਨ ਤੋਂ ਬਾਅਦ ਇਹ ਸਿਲਾਈ ਡਬਲ ਕਰ ਲਈ। ਹੁਣ ਫਰੈਂਡਸ, ਆਪਣਾ ਪਲਾਜੋ ਰੈਡੀ ਆ, ਤਿਆਰ ਆ। ਤੇ ਬਸ ਹੁਣ ਆਪਾਂ ਇਹਦੇ ਵਿੱਚ ਲਾਸਟਿਕ ਪਾਉਣ ਵਾਲੀ ਰਹਿ ਗਈ ਆ। ਲਾਸਟਿਕ ਜਿਹੜੀ ਆਪਾਂ ਇਸ ਤਰੀਕੇ ਨਾਲ ਪਾਉਣੀ ਆ। ਤੇ ਫਰੈਂਡਸ, ਲਾਸਟਿਕ ਪਾਉਣ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀ ਹੋਈ ਆ, ਇਸ ਕਰਕੇ ਮੈਂ ਤੁਹਾਨੂੰ ਲਾਸਟਿਕ ਪਾ ਕੇ ਉਸ ਤੋਂ ਬਾਅਦ ਆਪਣਾ ਪਲਾਜੋ ਵਿਖਾਉਂਦੀ ਆ। ਤੇ ਲਾਸਟਿਕ ਵੀ ਆਪਾਂ ਆਪਣੀ ਕਮਰ ਦੇ ਹਿਸਾਬ ਨਾਲ ਲੈਣੀ ਆ, ਜਿੰਨੀ ਤੁਹਾਡੀ ਕਮਰ ਹੈ ਤੋਂ 4-5 ਇੰਚ ਆਪਾਂ ਲਾਸਟਿਕ ਘੱਟ ਲੈਣੀ ਹੁੰਦੀ ਆ। ਤੇ ਦੇਖੋ ਫਰੈਂਡਸ, ਆਪਣਾ ਸਟਰੇਟ ਪਲਾਜੋ ਬਿਲਕੁਲ ਰੈਡੀ ਆ, ਸਟਰੇਟ ਵੀ ਆ ਔਰ ਇੱਕ ਸਿਲਾਈ ਦੇ ਵਿੱਚ ਬਣ ਕੇ ਰੈਡੀ ਹੋ ਜਾਂਦਾ ਆ। ਸੋ ਫਰੈਂਡਸ, ਵੀਡੀਓ ਕਿਵੇਂ ਦੀ ਲੱਗੀ? ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੋਂ ਨੋਟੀਫਿਕੇਸ਼ਨ ਪਹੁੰਚ।